ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੋ ਇੱਥੇ ਖਾਸ ਤੌਰ ਤੇ ਪਹੁੰਚੇ ਨੇ। ਮੇਰੇ ਸ਼ਰਮਾ ਜੀ ਸਾਡੇ ਪ- ਪ੍ਰਧਾਨ ਵੀ ਨੇ ਤੇ ਸਾਡੇ ਵੈਸੇ ਹੀ ਮੈਂ ਕਿਉਂ ਵੱਡੇ ਨੇ, ਮੇਰੇ ਤੋਂ ਸਤਿਕਾਰਯੋਗ ਨੇ ਸਾਰੇ। ਹੋਰ ਵੀ ਜਿੰਨੇ ਸਾਡੇ ਸ਼ੈਲਰ ਸਟੇਸ਼ਨ ਪ੍ਰਧਾਨ ਬੈਠੇ ਨੇ ਜਾਂ ਜੋ ਵੀ ਇੱਥੇ ਮੰਡੀ ਦੇ ਜਿੰਨੇ ਵੀ ਆਸੇ-ਪਾਸੇ ਪਿੰਡਾਂ ਤੋਂ ਇੱਥੇ ਆ ਰਹੇ ਨੇ, ਮੈਂ ਸਭ ਦਾ ਇੱਥੇ ਉਹਨਾਂ ਨੂੰ ਜੀ ਆਇਆਂ ਵੀ ਆਖਦਾ ਤੇ ਧੰਨਵਾਦ ਵੀ ਕਰਦਾ, ਕਿਉਂਕਿ ਇੱਕ ਜਿਵੇਂ ਸ਼ਰਮਾ ਜੀ ਨੇ ਆਖਿਆ ਵੀ ਇਹ ਉੱਤਮ ਦਾਨ ਹੈ, ਠੀਕ ਹੈ ਨਾ? ਇਹ ਇੱਕ ਕਿਸੇ ਦੀ ਜਾਨ, ਪਤਾ ਨਹੀਂ ਕਿਸ ਉਮਰ 'ਚ ਬੱਚਾ ਜਾਂ ਕਿਸੇ ਨੂੰ ਲੋੜ ਆ ਬਲੱਡ ਦੀ, ਉਹਨੂੰ ਲੋੜ ਹੁੰਦੀ ਹੈ, ਜਾਂ ਕਿਸੇ ਪਰਿਵਾਰ ਦੀ ਕਿਸੇ ਚੀਜ਼ ਨੂੰ ਲੋੜ ਹੁੰਦੀ ਹੈ, ਉਹ ਚੀਜ਼ ਨੂੰ ਪੂਰਾ ਮਿਲਦਾ ਤਾਂ ਇੱਕ ਇੱਕ ਉੱਤਮ ਦਾਨ ਹੀ ਮੰਨਿਆ ਜਾ ਸਕਦਾ ਇਹਨੂੰ। ਤੇ ਮੈਂ ਸਾਰਾ ਹੋਰ ਵੀ ਮੈਂ ਤੁਸੀਂ ਜੋ ਲਾਈਵ ਦੇਖ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆ ਕੇ ਇੱਥੇ ਡੋਨੇਟ ਕਰੋ ਬਲੱਡ ਤੇ ਆਪਾਂ ਕਿਸੇ ਦੀ ਜਾਨ ਮ- ਆਪਾਂ ਬਚਾਈਏ। ਸੋ ਸਾਰੇ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦਾ ਮੈਂ। ਜੀ ਹਾਂ।
ਕਿੰਨੀਆਂ ਯੂਨਿਟਾਂ ਦਾ ਜਿਹੜਾ ਟਾਰਗੇਟ ਹੈ?
ਅਹ ਸਾਡਾ ਵੈਸੇ ਅਸੀਂ ਦੋ ਸੌ ਪਲੱਸ ਕਰਨ ਦਾ ਟਾਰਗੇਟ ਆ, ਕਿਉਂਕਿ ਸਾਡੇ ਹਰੇਕ ਪਿਛਲੀ ਵਾਰੀ ਵੀ ਇੱਕ ਸੌ ਸੱਤਰ ਯੂਨਿਟ ਸੀ, ਉਸ ਤੋਂ ਪਿਛਲੇ ਹਰੇਕ ਇੱਕ ਸੌ ਸੱਤਰ ਪਲੱਸ ਹੀ ਗਏ ਹਾਂ ਅਸੀਂ। ਇਸ ਵਾਰ ਸਾਡਾ ਵੈਸੇ ਤਾਂ ਸਾਡਾ ਅਸੀਂ ਢਾਈ ਸੌ ਟਾਰਗੇਟ ਕੀਤਾ, ਹੁਣ ਦੋ ਸੌ ਪਲੱਸ ਤਾਂ ਅਸੀਂ ਜਾਵਾਂਗੇ।
ਡਾਕਟਰ ਦੀ ਟੀਮ ਕਿੱਥੋਂ ਪਹੁੰਚੀ ਹੈ?
ਇਹ ਆਪਣੇ ਜਗਰਾਵਾਂ ਤੋਂ ਨਿਊ ਕੋਕਲਾ ਹਸਪੀਟਲ ਵਾਲੇ ਨੇ। ਉਹਨਾਂ ਦੇ ਜੋ ਉੱਥੇ ਡਾਇਲਸਿਸ ਫ੍ਰੀ ਵਗੈਰਾ ਹੁੰਦੇ ਨੇ, ਤਾਂ ਕਰਕੇ ਅਸੀਂ ਉਹਨਾਂ ਨੂੰ ਸਿਲੈਕਟ ਕੀਤਾ ਤੇ ਵੀ ਉੱਥੇ ਡਾਇਲਸਿਸ ਵਗੈਰਾ ਮਤਲਬ ਕਿ ਹਰੇਕ ਪੇਸ਼ੈਂਟ ਦੇ ਫ੍ਰੀ ਕੀਤੇ ਜਾਂਦੇ ਨੇ। ਇਸ ਗੱਲ ਕਰਕੇ ਅਸੀਂ ਉਹਨਾਂ ਨੂੰ ਥੋੜੀ ਪਹਿਲ ਦਿੱਤੀ ਹੈ।
ਮੈਂ ਸਭ ਤੋਂ ਪਹਿਲਾਂ ਵਧਾਈ ਦਿੰਦਾ ਸਾਰੇ ਮੰਡੀ ਵਾਸੀਆਂ ਨੂੰ, ਸਾਡੇ ਆਲੇ ਦੁਆਲੇ ਦੇ ਲੋਕਾਂ ਨੂੰ, ਤੇ ਮੈਂ ਇਸ ਗੱਲ ਦੀ ਵੀ ਵਧਾਈ ਦਿੰਦਾ ਸਾਡੇ ਨਗਰ ਪੰਚਾਇਤ ਦੇ ਪ੍ਰਧਾਨ ਸਾਡੇ ਵੀਰ ਜਗਦੀਪ ਸਿੰਘ ਜੀ, ਜਿਹੜੀ ਬਹੁਤ ਹੀ ਜਾਣੀ ਪਹਿਚਾਣੀ ਸ਼ਖਸੀਅਤ, ਲੋਕ ਸੇਵਕ, ਲੋਕਾਂ ਦੇ ਸੇਵਾਦਾਰ ਹੈ। ਤੇ ਇਹ ਸੁਨੇਹਾ ਉਹਨਾਂ ਨੇ ਆਪਣੇ ਜਨਮ ਦਿਨ ਤੇ ਵੀ ਦਿੱਤਾ ਹੈ ਕਿ ਸਾਨੂੰ ਜਨਮ ਦਿਨ ਵੀ ਲੋਕਾਂ ਦੀ ਸੇਵਾ ਕਰਕੇ, ਖੂਨਦਾਨ ਕੈਂਪ ਲਗਾ ਕੇ ਉਹ ਅੱਜ ਦਾ ਆਪਣਾ ਜਿਹੜਾ ਜਨਮ ਦਿਨ ਮਨਾ ਰਹੇ ਆ। ਇਹ ਉਹਨਾਂ ਦਾ ਚੌਥਾ ਜਿਹੜਾ ਹੈਗਾ ਕੈਂਪ ਆ। ਤੇ ਉਹ ਇਹ ਇਹ ਪੂਰੀ ਗੱਲ ਦੇ ਵਿੱਚ ਧਿਆਨ ਦੇ ਵਿੱਚ ਗੱਲ ਆ ਕਿ ਡੇਢ ਸੌ ਤੋਂ ਲੈ ਕੇ ਦੋ ਸੌ ਤੱਕ ਯੂਨਿਟ ਜਿਹੜੀ ਇੱਥੇ ਬਲੱਡ ਦੀ ਆ ਜਿਹੜੀ ਡੋਨੇਟ ਕੀਤੀ ਜਾਂਦੀ ਆ। ਤੇ ਸਭ ਤੋਂ ਵੱਡਾ ਦਾਨ, ਮਹਾਦਾਨ, ਜਿਵੇਂ ਆਪਾਂ ਕਹਿ ਕਹਿ ਦਿੰਦੇ ਆ ਕਿ ਸਭ ਤੋਂ ਉੱਤਮ ਦਾਨ ਆ ਜਿਹੜੀ ਮਨੁੱਖਤਾ ਦੀ ਸੇਵਾ ਤੇ ਮਨੁੱਖ ਦੀ ਜਾਨ ਬਚਾਉਣੀ। ਜਦੋਂ ਕਿਤੇ ਐਸ ਕਿਸਮ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਦੋਂ ਖੂਨ ਦੀ ਲੋੜ ਪੈਂਦੀ ਹੈ। ਤੇ ਇਹ ਵੀ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਇਹ ਜਿਹੜੀ ਸਾਡੀ ਸੋਚ ਦੇ ਆਧਾਰ ਤੇ ਇਹ ਅਸੀਂ ਆਪਣੀ ਜਿਹੜੇ ਕੰਮ ਸਮਾਜ ਦੇ ਵਿੱਚ ਕਰਦੇ ਆ, ਇਹ ਵਧੀਆ ਸੋਚ ਹੋਣ ਕਰਕੇ, ਚੰਗੀ ਸੋਚ ਹੋਣ ਕਰਕੇ, ਮਨੁੱਖਤਾਵਾਦੀ ਸੋਚ ਹੋਣ ਕਰਕੇ, ਦੂਜਿਆਂ ਦੀ ਭਲਾਈ ਵਾਲੀ ਸੋਚ ਹੋਣ ਕਰਕੇ ਇਹ ਜਿਹੜੇ ਕੰਮ ਆ ਉਹ ਅਸੀਂ ਆਪਦੇ ਉਸ ਤਰੀਕੇ ਨਾਲ ਕਰਦੇ ਆ। ਤੇ ਇਸ ਦਿਨ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਨਮ ਦਿਨ ਦੀ ਵੀ ਵਧਾਈ ਦਿੰਦਾ, ਖੂਨਦਾਨ ਕੈਂਪ ਲਾਉਣ ਦੀ ਵੀ ਵਧਾਈ ਦਿੰਦਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਉਹਨਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਆ ਕੇ ਇੱਥੇ ਖੂਨ ਆਪਣਾ ਦਾਨ ਕੀਤਾ ਹੈ। ਤੇ ਉਹ ਡਾਕਟਰਾਂ ਦੀ ਟੀਮ ਤੇ ਉਹ ਡਾਕਟਰਾਂ ਦੇ ਹੈਲਪਰ ਤੇ ਜਿੰਨੇ ਹੋਰ ਵੀ ਵਲੰਟੀਅਰ ਆ ਸਾਰੇ, ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਸਭ ਸਾਰਿਆਂ ਨੂੰ ਪ੍ਰਮਾਤਮਾ ਤਰੱਕੀਆਂ ਬਖਸ਼ੇ, ਖੁਸ਼ੀਆਂ ਬਖਸ਼ੇ ਤੇ ਜਿਹੜਾ ਕਾਜ ਇਹ ਜਿਸ ਮਕਸਦ ਲਈ ਕੀਤਾ ਗਿਆ, ਪ੍ਰਮਾਤਮਾ ਉਹਦੇ ਵਿੱਚ ਆਪ ਸਹਾਈ ਹੋਵੇ। ਸਭ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਪੱਤਰਕਾਰਾਂ ਦਾ ਤਾਂ ਖੇਤਰ, ਉਹਨਾਂ ਦਾ ਕੰਮ ਹੀ ਹੁੰਦਾ ਹੈ ਕਿ ਲੋਕਾਂ ਦੀ ਦੱਬੀ ਕੁਚਲੀ ਆਵਾਜ਼ ਉੱਪਰ ਜਾਣੀ, ਸਹੀ ਕੰਮ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਨਾ। ਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਸਾਡੇ ਪੱਤਰਕਾਰ ਵੀਰ ਇਹਦੇ ਵਿੱਚ ਆ ਕੇ ਆਪਦੀ ਡਿਊਟੀ ਜਿਹੜੀ ਕਵਰੇਜ ਆ ਉਹ ਨਿਭਾ ਰਹੇ ਆ।
ਤੇ ਮੈਂ ਇਹ ਵੀ ਕਹੂੰਗਾ ਕਿ ਉਹ ਵਧੀਆ ਤਰੀਕੇ ਨਾਲ ਜਿਵੇਂ ਸਮਾਜ ਦੇ ਵਿੱਚ ਵਧੀਆ ਕੰਮ ਕਰਦੇ ਆ, ਨਿਹਾਲ ਸਿੰਘ ਵਾਲਾ ਦੀ ਟੀਮ ਸਾਡੀ ਜਿਹਦਾ ਇੱਕ ਨਾਂ ਹੈ, ਉਸੇ ਤਰ੍ਹਾਂ ਕੰਮ ਕਰਦੇ ਰਹਿਣ, ਉਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਰਹਿਣ ਤੇ ਪ੍ਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ, ਸਾਡਾ ਆਪਸੀ ਪਿਆਰ, ਪ੍ਰੇਮ, ਮੇਲ ਜੋਲ ਬਣਿਆ ਰਹੇ।
ਇਹ ਬਹੁਤ ਵਧੀਆ ਉਪਰਾਲਾ ਹੈ ਪ੍ਰਧਾਨ ਜੀ ਦਾ, ਜਿਹੜਾ ਖੂਨਦਾਨ ਹੈ ਇਹ ਉੱਤਮ ਦਾਨ ਹੈ, ਕਿਉਂਕਿ ਅ, ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕਦੀ ਹੈ ਇਸ ਦੇ ਨਾਲ, ਤੇ ਇਹ ਬਹੁਤ ਵਧੀਆ ਉਪਰਾਲਾ ਹੈ। ਤੇ ਮੈਂ ਅਪੀਲ ਕਰਦਾ ਲੋਕਾਂ ਨੂੰ ਵੀ ਵੱਧ ਤੋਂ ਵੱਧ ਆਉਣ, ਆ ਕੇ ਇਸ ਖੂਨਦਾਨ ਕੈਂਪ ਦੇ ਵਿੱਚ ਅ, ਖੂਨਦਾਨ ਕਰਨ, ਤਾਂ ਕਿ ਵਡਮੁੱਲੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਣ।
ਪਹਿਲਾਂ ਤਾਂ Jvs ਤੇਰਾ ਧੰਨਵਾਦ, ਜਿਹੜਾ ਖੂਨਦਾਨ ਕੈਂਪ ਨੂੰ ਕਵਰ ਕਰਕੇ ਨਵੀਂ ਸੇਧ ਲੋਕਾਂ ਨੂੰ ਪਤਾ ਲੱਗੂਗਾ। ਜਨਮ ਦਿਨ ਲੋਕੀ ਮਨਾਉਂਦੇ ਆ, ਉਹਦਾ ਕੋਈ ਫਾਇਦਾ ਨਹੀਂ। ਆ ਜਿਹੜਾ ਭਰਾ ਦਾ ਚੌਥੀ ਵਾਰ ਕੈਂਪ ਲਾ ਰਿਹਾ, ਉਹ ਤੇ ਮੁਬਾਰਕਾਂ ਦਿੰਦੇ ਆ ਤੇ ਹਰ ਇੱਕ ਨੂੰ ਇਹੀ ਕਹਿੰਦੇ ਆ, ਜਿਹੜਾ ਹ- ਆਪਦਾ ਜਨਮ ਦਿਨ ਆ ਸਿਹਤ ਲੈ ਕੇ ਹਰ ਸਾਲ ਦੀ ਤਰ੍ਹਾਂ ਯਾਰ ਕਿ ਡੇਢ ਸੌ ਅੱਗੇ ਡੇਢ ਸੌ ਇੱਕ ਸੌ ਸੱਤਰ ਹੁੰਦੀ ਹੈ, ਯਾਰ ਕਿ ਦੋ ਸੌ ਤੋਂ ਵੱਧ ਯੂਨਿਟ ਦਾਨ ਕੀਤੀ ਜਾਊਗੀ। ਤੇ ਯੂਥ ਤੁਹਾਡੇ ਪ- ਪਤਾ ਹੀ ਆ, ਤੁਹਾਡੇ ਸਾਹਮਣੇ ਆ, ਕਵਰ ਕਰੀ ਜਾਂਦੇ ਆ, ਸਭ ਤੋਂ ਵੱਧ ਯੂਥ ਦਾ ਹੰਗਾਰਾ ਇੱਥੇ।
ਇੱਕ ਵੈਸੇ ਕਿਸਾਨੀ ਸੰਘਰਸ਼ ਚੱਲ ਰਿਹਾ, ਜਗਦੀਪ ਸਿੰਘ ਗਟਰਾ ਦੀ ਕਿੰਨੀ ਕੁ ਸਪੋਰਟ ਆ ਤੁਹਾਨੂੰ?
ਜਗਦੀਪ ਸਿੰਘ ਗਟਰੇ ਦੀ ਪਹਿਲੇ ਦਿਨ ਤੋਂ ਹੀ ਸਪੋਰਟ ਆ। ਅੱਜ ਕੱਲ੍ਹ ਨੂੰ ਸਾਲ ਹੋ ਜਾਣਾ ਤੇਰਾਂ ਫਰਵਰੀ ਨੂੰ ਸਾਨੂੰ ਖਨੌਰੀ ਬਾਰਡਰ ਬੈਠਿਆਂ ਨੂੰ, ਤੇ ਹੁਣ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਸੱਤ ਦਿਨ ਹੋ ਗਏ ਟ੍ਰੀਟਮੈਂਟ ਨੂੰ, ਕਿਹੜਾ ਕੋਈ ਨਾੜ ਨਹੀਂ ਮਿਲ ਰਹੀ, ਦੇਖ ਲਓ। ਹੁਣ ਸਾਰਿਆਂ ਨੂੰ ਜਿੱਤਿਆ ਹੋਇਆ ਮੋਰਚੇ ਨੂੰ ਫਤਿਹ ਕਰਨ ਲਈ ਹੁਣ ਸਾਰਿਆਂ ਦਾ ਇਕਜੁੱਟ ਹੋਣਾ ਜ਼ਰੂਰੀ ਹੈ। ਇੱਥੇ ਕਿਹੜਾ ਇੱਕ ਦੂਜੇ ਦੇ ਗੁੱਸੇ ਭੁਲਾ ਕੇ ਕੱਲ੍ਹ ਨੂੰ ਵੱਡੀ ਮਹਾ ਪੰਚਾਇਤ ਹੋ ਰਹੀ ਹੈ ਆਪਣੀ ਖਨੌਰੀ, ਵੱਧ ਤੋਂ ਵੱਧ ਜ਼ਿਲ੍ਹਾ ਮੋਗੇ ਨੂੰ ਅਪੀਲ ਕਰਦੇ ਆ, ਆਪਦੇ ਗੁੱਸੇ ਗਿਲੇ ਭੁਲਾ ਕੇ ਸ਼ਮੂਲੀਅਤ ਕਰੋ ਖਨੌਰੀ ਬਾਰਡਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸ਼ਾਹਰੁਖ ਖਾਨ ਹੈ ਜੀ।
ਸ਼ਾਹਰੁਖ ਖਾਨ?
ਹਾਂਜੀ।
ਬੰਬੇ ਤੋਂ ਆਏ ਹੋ, ਕਿਹੜੇ ਦੇਸ਼ ਤੋਂ ਆਏ ਹੋ?
ਨਹੀਂ, ਮੈਂ ਭਾਈ ਰਾਜਸਥਾਨ ਤੋਂ ਆਇਆ ਜੀ, ਗੰਗਾਨਗਰ ਜ਼ਿਲ੍ਹੇ ਤੋਂ।
ਗਟਰਾ ਜੀ ਨੂੰ ਕਿਵੇਂ ਜਾਣਦੇ?
ਗਟਰਾ ਜੀ ਇੱਥੇ ਆਏ ਸੀਗੇ, ਇਹਨਾਂ ਦੇ ਨਾਲ ਪਹਿਲਾਂ ਵੀ ਮੈਂ ਸਿੰਜੈਂਟਾ ਕੰਪਨੀ, ਸਪਰੇ ਵਾਲੀ ਕੰਪਨੀ 'ਚ ਕੰਮ ਕਰਦਾ, ਤਾਂ ਇਹਨਾਂ ਦੇ ਨਾਲ ਮੁਲਾਕਾਤ ਹੋਈ ਸੀ।
ਅੱਜ ਉਹਨਾਂ ਦਾ ਜਨਮ ਦਿਨ ਸੀਗਾ, ਬਲੱਡ ਦੇਣ ਪਹੁੰਚੇ ਇੱਥੇ, ਕੀ ਕਹਿਣਾ?
ਮੈਂ ਆਹੀ ਗੱਲ ਕਹਿਣਾ ਚਾਹੁੰਦਾ ਵੀ ਇੱਥੇ ਆ ਕੇ ਖੂਨਦਾਨ ਕਰੋ, ਬਾਈ ਜੀ ਦਾ ਜਨਮ ਦਿਨ ਹੈ।
ਇਹ ਜੀ ਬਹੁਤ ਵਧੀਆ ਉਪਰਾਲਾ ਹੈ। ਪਹਿਲਾਂ ਤਾਂ ਪ੍ਰਧਾਨ ਸਾਹਿਬ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਉਹ ਬਾਕੀ ਹਰੇਕ ਸਾਲ ਉਹ ਇਹੀ ਉਪਰਾਲਾ ਕਰਦੇ ਨੇ। ਸਾਰਿਆਂ ਨਾਲੋਂ ਵੱਡਾ ਦਾਨ ਆ ਜੀ ਵੀ ਖੂਨ ਦਾਨ ਸਾਰਿਆਂ ਨਾਲੋਂ ਵੱਡਾ ਦਾਨ ਆ। ਜਦੋਂ ਆਪਾਂ ਇਹ ਦਾਨ ਕਰਦੇ ਨੇ, ਕਈ ਲੋੜਵੰਦ ਲੋਕਾਂ ਨੂੰ ਇਸ ਦੀ ਲੋੜ ਪੈਂਦੀ ਹੈ। ਜਦੋਂ ਕਿ ਕੋਈ ਐਮਰਜੈਂਸੀ ਆ ਜਾਂਦੀ ਹੈ, ਉਸ ਟਾਈਮ ਕਈ ਵਾਰੀ ਅਵੇਲੇਬਲ ਨਹੀਂ ਹੁੰਦਾ, ਪਰ ਜੇ ਇਦਾਂ ਦੇ ਦਾਨ ਹੁੰਦੇ ਰਹਿਣ ਤਾਂ ਸੌਖਾ ਕਿਸੇ ਨੂੰ ਵੀ ਐਮਰਜੈਂਸੀ ਵਿੱਚ ਇਹ ਉਪਲਬਧ ਹੋ ਜਾਂਦਾ। ਇਸ ਲਈ ਇਹ ਬਹੁਤ ਵੱਡਾ ਦਾਨ ਆ। Thank you ਜੀ, ਆਪਾਂ ਤਾਂ ਕਹਿਣਾ ਚਾਹੁੰਦੇ ਹਾਂ ਪ੍ਰਧਾਨ ਸਾਹਿਬ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ।
ਦੋ ਸੌ ਦੇ ਕਰੀਬ। ਤੁਹਾਨੂੰ ਲੱਗਦਾ ਕਿ ਇਦਾਂ ਦੇ ਕੈਂਪ ਲੱਗਣੇ ਚਾਹੀਦੇ?
ਬਿਲਕੁਲ ਜੀ, ਇਦਾਂ ਦੇ ਕੈਂਪ ਬਿਲਕੁਲ ਲੱਗਣੇ ਚਾਹੀਦੇ ਨੇ ਕਿਸੇ ਵੀ ਧਾਰਮਿਕ ਟਾਈਮ ਦੇ ਉੱਤੇ। ਹਰ ਵਾਰੀ ਜਦੋਂ ਵੀ ਕਿਤੇ ਕਿਤੇ ਮੇਲੇ ਹੁੰਦੇ ਆ, ਕੁਝ ਵੀ ਹੁੰਦੇ ਆ, ਕਬੱਡੀ ਦੇ ਕੱਪ ਹੁੰਦੇ ਆ, ਮੈਂ ਚਾਹੁੰਦਾ ਕਿ ਨਾਲ ਦੀ ਨਾਲ ਇੱਕ ਬਲੱਡ ਕੈਂਪ ਦੇ ਵੀ ਜ਼ਰੂਰ ਕੈਂਪ ਲੱਗਣੇ ਚਾਹੀਦੇ ਹਨ ਤਾਂ ਜੋ ਲੋਕਾਂ ਦਾ ਭਲਾ ਹੋ ਸਕੇ।
ਇਹ ਮੈਂ ਸਮਝਦਾ ਕਿ ਬਹੁਤ ਵਧੀਆ ਉਪਰਾਲਾ ਜਿਹੜਾ ਸਾਡੇ ਨਿਹਾਲ ਸਿੰਘ ਵਾਲੇ ਦੇ ਨਗਰ ਪੰਚਾਇਤ ਦੇ ਪ੍ਰਧਾਨ ਸਰਦਾਰ ਜਗਦੀਪ ਸਿੰਘ ਗਟਰੇ ਵੱਲੋਂ ਕੀਤਾ ਜਾਂਦਾ।
ਕਿ ਹਰ ਸਾਲ ਆਪਣੇ ਜਨਮ ਦਿਨ ਤੇ ਜਿਹੜਾ ਖੂਨਦਾਨ ਕੈਂਪ ਲਗਾਇਆ ਜਾਂਦਾ, ਤੇ ਖੂਨਦਾਨ ਮੈਂ ਸਮਝਦਾ ਕਿ ਮਹਾਂਦਾਨ ਇੱਕ ਸਮਝਿਆ ਨਾ ਸਾਡੇ ਸਮਾਜ ਦੇ ਵਿੱਚ। ਔਰ ਪ੍ਰਧਾਨ ਜੀ ਨੂੰ ਮੈਂ ਅੱਜ ਦੇ ਦਿਨ ਤੇ ਉਹਨਾਂ ਜਨਮ ਦਿਨ ਤੇ ਮੁਬਾਰਕਬਾਦ ਬਾਦ ਵੀ ਦਿੰਦਾ, ਉੱਥੇ ਉਹਨਾਂ ਦੀ ਇਸ ਕੰਮ ਦੀ ਸ਼ਲਾਘਾ ਵੀ ਕਰਦਾ ਕਿ ਇੱਕ ਬਹੁਤ ਵੱਡਾ ਜਿਹੜਾ ਕੰਮ ਕਰਦੇ ਆ। ਔਰ ਮੈਂ ਪ੍ਰਧਾਨ ਜੀ ਨੂੰ ਹੁਣੇ ਪੁੱਛ ਰਿਹਾ ਸੀ ਵੀ ਕਿੰਨੇ ਯੂਨਿਟ ਹੋ ਜਾਣਗੇ, ਇਹ ਕਹਿੰਦੇ ਲਗਭਗ ਤਿੰਨ ਸੌ ਦੇ ਕਰੀਬ ਜਿਹੜਾ ਯੂਨਿਟ ਅੱਜ ਇੱਥੇ ਜਿਹੜਾ ਖੂਨਦਾਨ ਦਿੱਤਾ ਜਾਣਾ। ਇਹ ਬਹੁਤ ਵੱਡੀ ਆਪਣੇ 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 ਵਿੱਚ ਇੱਕ ਮਿਸਾਲ ਆ ਕਿ ਨਿਹਾਲ ਸਿੰਘ ਵਾਲੇ ਵਿੱਚ ਜਗਦੀਪ ਸਿੰਘ ਗਟਰੇ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ। ਸਾਨੂੰ ਆਸ-ਪਾਸ ਦੇ ਪਿੰਡਾਂ ਵਿੱਚ ਵੀ ਖੂਨਦਾਨ ਕੈਂਪ ਲਗਾਉਣੇ ਚਾਹੀਦੇ ਤਾਂ ਜੋ ਖੂਨਦਾਨ ਇੱਕ ਮਹਾਂਦਾਨ ਆ, ਤਾਂ ਜੋ ਇੱਕ ਲੋੜਵੰਦ ਵਿਅਕਤੀ ਦੇ ਇੱਕ ਜਾਨ ਬਚਾਉਣ ਦੇ ਕੰਮ ਆਉਂਦਾ। ਇਸ ਕਰਕੇ ਸਾਨੂੰ ਇਹ ਉਪਰਾਲੇ ਕਰਨੇ ਚਾਹੀਦੇ ਆ। ਪ੍ਰਧਾਨ ਜੀ ਦਾ ਇਹ ਕਦਮ ਬਹੁਤ ਸ਼ਲਾਘਾਯੋਗ ਆ ਔਰ ਮਹਾਰਾਜ ਇਹਨਾਂ ਦੀ ਲੰਮੀ ਆਰਜ਼ੂ ਕਰੇ ਔਰ ਇਸੇ ਤਰ੍ਹਾਂ ਇਹੋ ਜਿਹੇ ਉਪਰਾਲੇ ਕਰਦੇ ਰਹਿਣ, ਕੈਂਪ ਲਾਉਂਦੇ ਰਹਿਣ। ਧੰਨਵਾਦ ਜੀ।
ਸਰ, ਇਹ ਬਹੁਤ ਖੁਸ਼ੀ ਦੀ ਗੱਲ ਆ ਵੀ ਜਿਸ ਤਰੀਕੇ ਨਾਲ ਦੇਖਿਆ ਜਾਂਦਾ, ਮਤਲਬ ਵੀ ਜੋ ਲੋਕ ਆ ਨਾ ਜਨਮਦਿਨ ਕੋਈ ਵੱਖਰੇ ਤਰੀਕੇ ਨਾਲ ਮਨਾਉਂਦਾ, ਕੋਈ ਕਿਵੇਂ ਕਰਦਾ, ਕੋਈ ਪੈਲਸਾਂ ਵਿੱਚ ਜਾ ਕੇ ਖਰਚ ਕਰਦਾ, ਕੋਈ ਸ਼ਰਾਬਾਂ ਪੀਂਦਾ, ਕੋਈ ਹੋਰ ਪੀਂਦਾ, ਪਰ ਸਾਡੇ ਪ੍ਰਧਾਨ ਜੀ ਆ ਜੋ ਆਪਣਾ ਜਨਮਦਿਨ ਆ ਉਹ ਖੂਨਦਾਨ ਕੈਂਪ ਲਾ ਕੇ ਮਨਾਉਂਦੇ ਆ, ਤਾਂ ਜੋ ਇੱਕ ਬਹੁਤ ਵਧੀਆ ਇੱਕ ਸ਼ਲਾਘਾਯੋਗ ਕਦਮ ਆ। ਇਹ ਅਹ, ਜੋ ਚੌਥਾ ਮਤਲਬ ਇਹ ਅਮ, ਅਹ, ਕੈਂਪ ਲੱਗ ਚੁੱਕਿਆ। ਤਾਂ ਇਸ ਵਾਸਤੇ ਮੈਂ ਮਤਲਬ ਦੇਖੋ, ਇਹ ਜਿਹੜਾ ਹੁੰਦਾ ਨਾ ਖੂਨ ਹੁੰਦਾ, ਜਿਵੇਂ ਸਿਆਣੇ ਕਹਿੰਦੇ ਆ ਖੂਨ ਬੀਜਿਆ ਨਹੀਂ ਜਾਂਦਾ, ਸਾਰੀ ਚੀਜ਼ ਉੱਗ ਖੜਦੀ ਹੈ ਪਰ ਖੂਨ ਮਤਲਬ ਇਹ ਬੀਜਿਆ ਨੀ ਜਾਂਦਾ, ਇਹ ਤਾਂ ਮੈਨ ਟੂ ਮੈਨ ਹੀ ਹੁੰਦਾ। ਤਾਂ ਇਸ ਕਰਕੇ ਪ੍ਰਧਾਨ ਜੀ ਦਾ ਬਹੁਤ ਸ਼ਲਾਘਾਯੋਗ ਕੰਮ ਆ, ਜਿਨ੍ਹਾਂ ਦੇ ਮਤਲਬ ਆਪਣੇ ਜਨਮ ਦਿਨ ਤੇ ਖੂਨਦਾਨ ਕੈਂਪ ਦਾ ਉਪਰਾਲਾ ਕਰਕੇ ਲੋਕਾਂ ਦੀ ਜਾਨ ਬਚਾਉਂਦੇ ਆ।
ਬਿਲਕੁਲ, ਪਹਿਲਾਂ ਤਾਂ ਪ੍ਰਧਾਨ ਸਾਹਿਬ ਨੂੰ ਅਸੀਂ ਜਨਮ ਦਿਨ ਦੀ ਵਧਾਈ ਦੇਣੀ ਚਾਹੁੰਦੇ ਹਾਂ ਜੀ। ਬਲੱਡ ਕੈਂਪ ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਜਿਹੜਾ ਕੋਈ ਨਵਾਂ ਖੂਨ ਬਣਨਾ ਬੰਦੇ ਦੇ ਵਿੱਚ, ਉਹਦੇ ਨਾਲ ਬਿਮਾਰੀਆਂ ਦਾ ਵੀ ਹਨਾ ਆਪਾਂ ਇਸ ਹਿਸਾਬ ਨਾਲ ਦੇਖਦੇ ਹਾਂ, ਤੇ ਬਾਕੀ ਇਹ ਤੇ ਟੈਸਟ ਸਾਰੇ ਆ ਜਾਂਦੇ ਆ, ਤਾਂ ਬਹੁਤ ਵਧੀਆ ਗੱਲ ਹੈ ਜੀ।
ਤੁਹਾਡੇ ਦੋਸਤ ਕਿੰਨੇ ਆਏ ਇੱਥੇ ਬਲੱਡ ਡੋਨਰ ਕਰਨ?
ਬਲੱਡ ਦੇ ਤਾਂ ਆਈ ਜਾਂਦੇ ਆ, ਜਾਈ ਜਾਂਦੇ ਆ, ਕਿਉਂਕਿ ਧੂਰਕੋਟ ਤੇ ਤੇ ਨਿਹਾਲ ਸਿੰਘ ਵਾਲੇ ਦਾ ਕੋਈ ਸੰਨ ਨਹੀਂ ਹੈਗਾ ਜੀ, ਆਈ ਜਾਂਦੇ ਆ ਤੇ ਜਾਈ ਜਾਂਦੇ ਆ। ਪੰਜ ਸੱਤ ਸੱਤ ਅਸੀਂ ਪਿੰਡੋਂ ਹੀ ਖੜੇ ਆ, ਵੈਸੇ ਪਹਿਲਾਂ ਵੀ ਬਲੱਡ ਦੇ ਕੇ ਗਏ ਆ ਮੁੰਡੇ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਹ ਆਪਣੇ ਜਗਦੀਪ ਸਿੰਘ ਗਟਰਾ ਪ੍ਰਧਾਨ ਵੀਰ ਜੀ ਦਾ ਜਨਮ ਦਿਨ ਹੈ। ਉਹਨਾਂ ਨੇ ਆਪਣੇ ਜਨਮ ਦਿਨ ਤੇ ਬਹੁਤ ਅੱਛਾ ਉਪਰਾਲਾ ਕੀਤਾ। ਖੂਨਦਾਨ ਕੈਂਪ ਮਹਾਂਦਾਨ ਕੈਂਪ ਹੈ ਤੇ ਉਹਨਾਂ ਨੇ ਇਹ ਉਪਰਾਲਾ ਕਰਕੇ ਸਮਾਜ ਨੂੰ ਬਹੁਤ ਅੱਛੀ ਸੇਧ ਦੇਣ ਦੀ ਕੋਸ਼ਿਸ਼ ਕਰਦੇ, ਪਹਿਲਾਂ ਵੀ ਕਰਦੇ ਰਹੇ ਆ, ਹੁਣ ਵੀ ਕੀਤੀ ਹੈ। ਤੇ ਮੈਂ ਸਾਰਿਆਂ ਨੂੰ ਇਹੀ ਕਹਾਂਗੀ ਕਿ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਰੱਖਦੇ ਹੋਏ ਆਪਾਂ ਨੂੰ ਵੀ ਇਹੋ ਜਿਹੀਆਂ ਮਤਲਬ ਕਰਨੀਆਂ ਚਾਹੀਦੀਆਂ ਚੀਜ਼ਾਂ ਕਿ ਜਿਹਦੇ ਵਿੱਚ ਸਮਾਜ ਦੀ ਕੋਈ ਮਦਦ ਹੋ ਸਕੇ। ਤੇ ਮੈਂ ਵੀਰ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ, ਭੈਣ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਤੇ ਸਮਾਜ ਨੂੰ ਵੀ ਇਹੀ ਮੇਰਾ ਸੁਨੇਹਾ ਹੈ ਕਿ ਇਹੋ ਜਿਹੇ ਉਪਰਾਲੇ ਕਰਦੇ ਰਹੋ।
ਇਹ ਖੂਨਦਾਨ ਤਾਂ ਜੀ ਸਭ ਤੋਂ ਵੱਡਾ ਮਹਾਂਦਾਨ ਹੈਗਾ ਹੈ। ਇਸ ਇਸੇ ਲਈ ਹਰ ਸਾਲ ਹੀ ਹਰ ਜਨਮ ਦਿਨ ਤੇ ਹੀ ਕਰਦੇ ਆ ਕਿ ਇਹਦੇ ਨਾਲ ਆਪਾਂ ਨੂੰ ਮੌਕਾ ਮਿਲਦਾ ਹੈ ਲੋਕਾਂ ਦੀ ਸੇਵਾ ਕਰਨ ਦਾ, ਔਰ ਇਹ ਕੰਮ ਤਾਂ ਕਰਨਾ ਹੀ ਚਾਹੀਦਾ ਕਿਉਂਕਿ ਖੂਨਦਾਨ ਤੋਂ ਵੱਡਾ ਕੋਈ ਹੋਰ ਦਾਨ ਨਹੀਂ ਹੈਗਾ। ਤੇ ਮੈਂ ਬਹੁਤ ਖੁਸ਼ ਹਾਂ ਜਨਮ ਦਿਨ ਤੇ ਹੋ ਰਿਹਾ, ਤਾਂ ਮੈਂ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਇਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੀ।
ਦੇਖੋ, ਇਹ ਵਧੀਆ ਇੱਕ ਉਪਰਾਲਾ ਹੈ। ਇਹ ਜੇ ਉਪਰਾਲੇ ਜਦੋਂ ਅੱਜ ਪ੍ਰਧਾਨ ਗਟਰੇ ਦਾ ਜਨਮ ਦਿਨ ਹੈ, ਜਿਹੜਾ ਇਹਨਾਂ ਨੇ ਉਪਰਾਲਾ ਕੀਤਾ, ਇਹ ਸ਼ਲਾਘਾਯੋਗ ਉਪਰਾਲਾ, ਕਿਉਂਕਿ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ ਇਹ ਸਾਨੂੰ ਆਮ ਵੀ ਲਾਉਣੇ ਚਾਹੀਦੇ ਆ, ਕਿਉਂਕਿ ਲੋੜਵੰਦਾਂ ਨੂੰ ਬਲੱਡ ਦੀ ਲੋੜ ਰਹਿੰਦੀ ਹੈ, ਕਿਉਂਕਿ ਕੋਈ ਐਕਸੀਡੈਂਟ ਦੇ ਵਿੱਚ ਕਿਸੇ ਬੰਦੇ ਨੂੰ ਬਲੱਡ ਦੀ ਲੋੜ ਪੈਂਦੀ ਹੈ ਜਾਂ ਕਿਸੇ ਹੋਰ ਕਾਰਨ ਕਰਕੇ ਪੈਂਦੀ ਹੈ। ਜੇ ਕੋਈ ਬਲੱਡ ਬੈਂਕ ਦੇ ਵਿੱਚ ਫਿਰ ਬਲੱਡ ਨਹੀਂ ਹੁੰਦਾ, ਜਦੋਂ ਇੱਦਾਂ ਦੇ ਕੈਂਪ ਲੱਗਦੇ ਆ ਤਾਂ ਉਹਨਾਂ ਨਾਲ ਜਿਹੜਾ ਬਲੱਡ ਬੈਂਕ ਵਿੱਚ ਬਲੱਡ ਸਰਪਲਸ ਹੋ ਜਾਂਦਾ ਤੇ ਇੱਕ ਬੰਦੇ ਦੀ ਜਾਨ ਬ- ਜਿਹੜੀ ਬਚ ਜਾਂਦੀ ਹੈ ਇਸ ਗੱਲ ਨਾਲ। ਸੋ ਇਹ ਵਧੀਆ ਸ਼ਲਾਘਾਯੋਗ ਉਪਰਾਲਾ ਹੈ। ਸੋ ਮੈਂ ਇਹੀ ਅਰਦਾਸ ਬੇਨਤੀ ਕਰੂੰ ਵੀ ਗਟਰਾ ਜੀ ਨੇ ਜਿਹੜਾ ਕੈਂਪ ਲਾਇਆ, ਵਧੀਆ ਉਪਰਾਲਾ ਕੀਤਾ, ਔਰ ਇਹਨਾਂ ਨੂੰ ਪ੍ਰਮਾਤਮਾ ਤੰਦਰੁਸਤੀ ਦੇਵੇ ਔਰ ਚੜ੍ਹਦੀਆਂ ਕਲਾ 'ਚ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹਨਾਂ ਦਾ ਚੌਥਾ ਬਲੱਡ ਕੈਂਪ ਆ ਇਹ ਆਪਦੇ ਜਨਮ ਦਿਨ ਤੇ, ਤੇ ਇਹ ਬਹੁਤ ਚੰਗੀ ਗੱਲ ਆ। ਇਹਦੇ ਨਾਲ ਇੱਕ ਨਵੀਂ ਰੀਤ ਵੀ ਆਪਾਂ ਕਹਿ ਸਕਦੇ ਹਾਂ, ਪਿਰਤ ਵੀ ਪੈਂਦੀ ਆ ਹਨਾ। ਜਨਮ ਦਿਨ ਤੇ ਕੋਈ ਬੰਦਾ ਪਾਰਟੀਆਂ ਕਰਦਾ, ਸ਼ਰਾਬਾਂ ਪੀਂਦੇ ਆ ਬਹਿ ਕੇ, ਬਹੁਤ ਚੀਜ਼ਾਂ ਹੁੰਦੀਆਂ। ਉਹਦੇ ਨਾਲ ਇਹ ਬਹੁਤ ਚੰਗੀ ਚੀਜ਼ ਆ। ਮੰਨ ਕੇ ਚੱਲੋ ਕੋਈ ਬਿਮਾਰ ਬੰਦਾ, ਕਿਸੇ ਦਾ ਕੋਈ ਬਲੱਡ ਦੀ ਲੋੜ ਆ, ਮੰਨ ਕੇ ਲੋੜ ਆ, ਬੰਦ ਬੰਦਾ ਕੋਈ ਵੀ, ਜਿਵੇਂ ਆਪਾਂ ਹਸਪੀਟਲ ਜਾਂਦੇ ਆ, ਬਲੱਡ ਆਪਾਂ ਨੂੰ ਮੌਕੇ ਤੇ ਕਈ ਨਹੀਂ ਅਰੇਂਜ ਹੁੰਦਾ, ਤੇ ਜੇ ਆਪਾਂ ਇਹੋ ਜਿਹੀਆਂ ਚੀਜ਼ਾਂ ਵੱਧ ਤੋਂ ਵੱਧ ਬਲੱਡ ਦਾਨ ਕਰਾਂਗੇ ਤਾਂ ਫਿਰ ਚੰਗੀ ਗੱਲ ਹੀ ਹੈ। ਇਹ ਕੋਈ ਬਹੁਤ ਮਤਲਬ ਹੋਰ ਵੀ ਮੈਂ ਤਾਂ ਕਹੂੰਗਾ ਵੱਧ ਚੜ੍ਹ ਕੇ ਵੀ ਜਿੰਨ ਹਰੇਕ ਜਿਹੜੇ ਬੰਦੇ ਦਾ ਜਨਮ ਦਿਨ ਹੈਗਾ ਤੇ ਇਹੋ ਜਿਹੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ। ਸ਼ਰਾਬਾਂ ਪੀਣ ਨਾਲੋਂ ਤਾਂ ਚੰਗੀ ਗੱਲ ਹੀ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਆ, ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਜਗਦੀਪ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਦਾ ਜਨਮ ਦਿਨ ਆ। ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਬਾਈ ਜਗਦੀਪ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਇਸੇ ਤਰ੍ਹਾਂ ਲੋਕ ਸੇਵਾ ਦੇ ਵਿੱਚ ਤਤਪਰ ਰਹਿਣ। ਜਿਹੜਾ ਅੱਜ ਦੇ ਪ੍ਰੋਗਰਾਮ ਦੀ ਜਿੱਥੋਂ ਤੱਕ ਗੱਲ ਆ, ਬਹੁਤ ਹੀ ਅਮ, ਸਮਾਜ ਦੇ ਵਿੱਚ ਇੱਕ ਚੰਗੀ ਸੇਧ ਦੇਣ ਵਾਲਾ ਜਿਹੜਾ ਇਹ ਪ੍ਰੋਗਰਾਮ ਆ। ਸਮਾਜ ਦੇ ਵਿੱਚ ਜੋ ਅੱਜ ਸਮਾਜਿਕ ਕੁਰੀਤੀਆਂ ਦਾ ਜਿਹੜਾ ਬੋਲਬਾਲਾ ਅੱਜ ਦੇ ਸਮੇਂ ਦੇ ਵਿੱਚ ਲੋਕ, ਮੇਰੇ ਤੋਂ ਪਹਿਲਾਂ ਬਾਈ ਨੇ, ਸਰਪੰਚ ਨੇ ਤੁਹਾਨੂੰ ਦੱਸਿਆ ਕਿ ਇਹ ਇੱਕ ਚੰਗੀ ਸੋਚ ਦੀ ਨਿਸ਼ਾਨੀ ਹੁੰਦੀ ਆ ਕਿ ਜਦੋਂ ਕੋਈ ਬੰਦਾ ਕੋਈ ਆਪਣੇ ਪਰਿਵਾਰਕ ਫੰਕਸ਼ਨ ਨੂੰ ਜਾਂ ਆਪਣੇ ਜਨਮ ਦਿਨ ਨੂੰ ਕਿਸੇ ਯਾਦ ਦੇ ਰੂਪ 'ਚ ਮਨਾਉਂਦਾ। ਉਹ ਕੋਈ ਲੋਕ ਹੁੰਦੇ ਨੇ, ਕੋਈ ਅ, ਸ਼ਰਾਬਾਂ ਦੇ ਤੌਰ ਤੇ ਚਲਾ ਲੈਂਦੇ ਆ, ਕੋਈ ਕਿਸੇ ਤਰੀਕੇ ਮਨਾਉਂਦੇ ਆ, ਕੋਈ ਕਿਸੇ ਤਰੀਕੇ ਮਨਾਉਂਦੇ ਆ, ਪਰ ਬਾਈ ਜਗਦੀਪ ਨੇ ਸਮਾਜ ਦੇ ਵਿੱਚ ਇੱਕ ਚੰਗੀ ਸੇਧ ਜਿਹੜੀ ਪਿਰਤ ਪਾਈ ਆ। ਉਹਨਾਂ ਨੇ ਆਪਣੇ ਜਨਮ ਦਿਨ ਦੇ ਮੌਕੇ ਤੇ ਜਿਹੜਾ ਇਹ ਮਹਾਂਦਾਨ ਖੂਨਦਾਨ ਦਾ ਕੈਂਪ ਆ, ਇਹ ਲਾ ਕੇ ਇੱਕ ਸਮਾਜ ਨੂੰ ਇੱਕ ਚੰਗੀ ਜਿਹੜੀ ਚੰਗੀ ਸੋਚ ਦਾ ਜਿਹੜਾ ਉਹਨਾਂ ਨੇ ਪ੍ਰਗਟਾਵਾ ਕੀਤਾ, ਚੰਗੀ ਜਿਹੜੀ ਸਮਾਜ ਦੇ ਵਿੱਚ ਅ, ਸੇਧ ਦਿੱਤੀ ਆ, ਇਹਦੇ ਲਈ ਵੀ ਮੈਂ।
ਚੰਗਾ ਉੱਦਮ ਹੈ ਜੀ।
ਬਾਈ ਨਾਲ ਸਾਡੀ ਦੋਸਤੀ ਵੀ ਆ, ਸਾਡਾ ਇਲਾਕਾ ਵੀ ਇੱਕ ਹੈ। ਹਮੇਸ਼ਾ ਹੀ ਜਿਹੜੇ ਸਮਾਜ ਸੇਵਾ ਦੇ ਕੰਮਾਂ 'ਚ ਇਹਨਾਂ ਨੇ ਪਹਿਲਾਂ ਤੋਂ ਯੋਗਦਾਨ ਪਾਇਆ, ਹੁਣ ਤਾਂ ਇਹਨਾਂ ਕੋਲੇ ਇਸ ਨਗਰ ਕੌਂਸਲ ਦੀ ਜ਼ਿੰਮੇਵਾਰੀ ਵੀ ਆ। ਇਹ ਤੋਂ ਪਹਿਲਾਂ ਵੀ ਜਿਵੇਂ ਉਹਨਾਂ ਨੇ ਦੱਸਿਆ ਚੌਥਾ ਕੈਂਪ ਆ ਹਨਾ ਇਹ, ਤਾਂ ਮੈਨੂੰ ਲੱਗਦਾ ਦਾਨ ਵੱਖ-ਵੱਖ ਤਰ੍ਹਾਂ ਦਾ ਹੋ ਸਕਦਾ, ਪਰ ਇਹ ਸਭ ਤੋਂ ਉੱਤਮ ਦਾਨ ਹੈ ਜਿਹਦੇ 'ਚ ਕਿਸੇ ਦੇ ਜੀਵਨ ਨੂੰ ਸਵਾਸ ਮਿਲ ਜਾਂਦੇ ਆ। ਤਾਂ ਬਹੁਤ ਚੰਗਾ ਕਾਰਜ ਆ, ਸ਼ਲਾਘਾਯੋਗ ਕਦਮ ਹੈ ਤੇ ਇਹੋ ਜਿਹੇ ਕਾਰਜ ਜਿਹੜੇ ਲਗਾਤਾਰ ਨਿਰੰਤਰ ਚੱਲਦੇ ਰਹਿਣੇ ਚਾਹੀਦੇ ਨੇ। ਸਾਡੇ ਵੱਲੋਂ ਪ੍ਰਧਾਨ ਜੀ ਨੂੰ, ਸਾਡੇ ਸੱਜਣ ਨੂੰ ਬਹੁਤ ਵਧਾਈ ਹੈ ਇਸ ਚੰਗੇ ਕਾਰਜ ਲਈ। ਚੰਗੇ ਕਾਰਜਾਂ ਨੂੰ ਉਤਸ਼ਾਹਿਤ ਕਰਾਂਗੇ ਤਾਂ ਹੋਰ ਇਹੋ ਜਿਹੇ ਕਾਰਜ ਹੋਣ ਲੱਗਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਚੰਗਾ ਉਪਰਾਲਾ ਹੈ ਜੀ ਨੌਜਵਾਨਾਂ ਦਾ। ਨੌਜਵਾਨ ਸਿਆਸਤ ਵਿੱਚ ਇਹੋ ਜਿਹੇ ਨੌਜਵਾਨ ਹੀ ਹੋਣੇ ਚਾਹੀਦੇ ਜਿਹੜੇ ਰਾਹ ਦਸੇਰੇ ਬਣਨ, ਜਿਹੜੇ ਰੋਲ ਮਾਡਲ ਬਣਨ। ਜੇ ਚੰਗੇ ਕੰਮ, ਜੇ ਅਸੀਂ ਸਿਆਸਤ ਵਿੱਚ ਵਿਚਰਨ ਵਾਲੇ ਲੋਕਾਂ ਦੇ ਦੁੱਖ ਸੁੱਖ ਵਿੱਚ ਵਿਚਰਨ ਵਾਲੇ ਲੋਕ ਚੰਗੇ ਉਪਰਾਲੇ ਕਰਾਂਗੇ ਤਾਂ ਆਮ ਲੋਕਾਂ ਨੂੰ ਫੇਰ ਹੀ ਸੇਧ ਮਿਲਦੀ ਹੈ। ਪੰਜਾਬ ਦੀ ਜਵਾਨੀ ਨੂੰ ਸੇਧ ਦੇਣ ਲਈ, ਕਿਉਂਕਿ ਪੰਜਾਬ ਦੀ ਜਵਾਨੀ ਇੱਕ ਰਾਹ ਦਸੇਰਾ, ਇੱਕ ਰਹਿਨੁਮਾ ਤਲਾਸ਼ ਰਹੀ ਹੈ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ, ਜਿਹੜੀ ਪੰਜਾਬ ਜਿਹੜਾ ਪੰਜਾਬ ਦੀ ਅਗਵਾਈ ਕਰ ਸਕੇ। ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਪ੍ਰਮਾਤਮਾ ਦੀ ਕਿਰਪਾ ਦਾ ਸਦਕਾ ਬਹੁਤ ਸਾਰੇ ਨੌਜਵਾਨ ਇਹੋ ਜਿਹੇ ਚੰਗੀ ਸੋਚ ਵਾਲੇ, ਕਿਉਂਕਿ ਅਸੀਂ ਜੇ ਸਾਡੀ ਦੋਸਤਾਨੇ ਆ, ਸਾਡੇ ਪਿਆਰ ਆ, ਇਹ ਸਿਆਸਤ ਉੱਤੇ ਉੱਠ ਕੇ ਅਸੀਂ ਕਦੇ ਇਹ ਨਹੀਂ ਦੇਖਿਆ ਕਿ ਕੌਣ ਕਿਹੜੀ ਪਾਰਟੀ 'ਚ ਆ। ਜਿਹੜਾ ਚੰਗਾ ਇਨਸਾਨ ਆ ਹਮੇਸ਼ਾ ਉਹਦਾ ਸਾਥ ਦਿੱਤਾ ਹੈ, ਤੇ ਉਹ ਕਿਸੇ ਵੀ ਪਾਰਟੀ 'ਚ ਹੋ ਸਕਦਾ ਕੋਈ ਚੰਗਾ ਨੌਜਵਾਨ। ਤੇ ਆਉਣ ਵਾਲੇ ਸਮੇਂ 'ਚ ਇਕੱਠੇ ਹੋਵਾਂਗੇ ਸਾਰੇ ਨੌਜਵਾਨ। ਪੰਜਾਬ ਦਾ ਉਹ ਪੁੱਤ ਜਿਹੜਾ ਪੰਜਾਬ ਨੂੰ ਪਿਆਰ ਕਰਦਾ ਉਹ, ਜਿਹੜਾ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਲਾ ਹੋਊਗਾ, ਉਹ ਲੱਭ ਕੇ ਸਾਥ ਦੇ ਕੇ ਅਸੀਂ ਪੰਜਾਬ ਨੂੰ ਨਵਾਂ ਨਰੋਆ, ਉਹੀ ਸਿਹਤਮੰਦ ਪੰਜਾਬ ਜਿਹੜਾ ਅੱਜ ਦੇਖ ਰਹੇ ਹੋ ਤੁਸੀਂ ਆਪ ਕਿੰਨੀ ਨੌਜਵਾਨ ਕਿੰਨੀ ਵੱਡੀ ਗਿਣਤੀ 'ਚ ਆਏ ਆ ਖੂਨਦਾਨ ਕਰਨ ਵਾਸਤੇ। ਬਹੁਤ ਵੱਡਾ ਇਹ ਉਪਰਾਲਾ ਹੈ, ਇਹਨੂੰ ਮਹਾਂਦਾਨ ਦਾ ਨਾਮ ਦਿੱਤਾ ਗਿਆ ਹੈ। ਖੈਰ ਅਸੀਂ ਦਾਨੀ ਤਾਂ ਨਹੀਂ ਹੋ ਸਕਦੇ, ਕਿਉਂਕਿ ਦਾਨੀ ਤਾਂ ਸਿਰਫ ਇੱਕੋ ਹੀ ਹੈ, ਪੁੱਤਰਾਂ ਦਾ ਦਾਨੀ ਦਸ਼ਮੇਸ਼ ਪਿਤਾ ਜੋਜੀ ਪ੍ਰੀਤਮ। ਅਸੀਂ ਸੇਵਾ ਕਹਿ ਸਕਦੇ ਹਾਂ ਕਿ ਅਸੀਂ ਖੂਨਦਾਨ ਕਰਕੇ ਸੇਵਾ ਕਰ ਰਹੇ ਹਾਂ ਸਮਾਜ ਦੀ। ਸੋ ਚੰਗਾ ਉਪਰਾਲਾ ਹੈ ਸਾਡੇ ਭਰਾ ਦਾ, ਜਗਦੀਪ ਸਿੰਘ ਦਾ। ਤੇ ਇਸੇ ਤਰ੍ਹਾਂ ਹੋਰ ਵੀ ਚੰਗੇ ਕੰਮ ਅੱਜ ਦੇ ਦਿਨ, ਜਿਵੇਂ ਬੱਚਿਆਂ ਨੂੰ, ਲੋੜਵੰਦਾਂ ਨੂੰ ਜੁੱਤੀ ਜੋੜਾ ਪੈਰਾਂ 'ਚ ਪਾਉਣ ਲਈ, ਜਾਂ ਸਰਦੀ ਦੇ ਦਿਨ ਨੇ ਉਹਨਾਂ ਨੂੰ ਕੱਪੜੇ, ਗਰਮ ਵਸਤਰ, ਤੇ ਸਕੂਲ ਪੜ੍ਹਨ ਵਾਲੇ ਜਿਹੜੇ ਬੱਚੇ ਨਹੀਂ ਅਫੋਰਡ ਕਰਦੇ, ਜਿਹੜੇ ਨਹੀਂ ਲੈ ਸਕਦੇ, ਉਹਨਾਂ ਨੂੰ ਕਿਤਾਬਾਂ, ਉਹਨਾਂ ਦੇ ਰੋਜ਼ ਵਸਤੂ ਦੇ ਵਿੱਚ ਰੋਜ਼ ਨਿੱਤ ਰੋਜ਼ਮਰਾ ਦੇ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ, ਇਹੋ ਜਿਹੇ ਕੰਮ ਕਰਨੇ ਚਾਹੀਦੇ ਆ। ਅੱਜ ਦੇ ਦਿਨ ਮੈਂ ਚਾਹੁੰਦਾ ਪ੍ਰਧਾਨ ਸਾਹਿਬ ਨੂੰ ਕਹੂੰਗਾ ਕਿ ਅੱਜ ਆਪਾਂ ਦਰਖਤ ਵੀ ਲਾਈਏ, ਕੁਛ ਬੂਟੇ ਲਾਈਏ ਤੇ ਚੰਗਾ, ਤਾਂ ਕਿ ਸੇਧ ਮਿਲੇ, ਤਾਂ ਕਿ ਆਉਣ ਵਾਲੇ ਦੋ ਚੌਂ ਸਾਲਾਂ ਨੂੰ ਫਿਰ ਜਦੋਂ ਦੇਖਾਂਗੇ ਕਿ ਆਹ ਯਾਰ ਮੈਂ ਉਸ ਜਨਮ ਦਿਨ ਤੇ ਬੂਟੇ ਲਾਏ ਸੀ, ਅੱਜ ਵੱਡੇ ਹੋ ਗਏ। ਸੋਹਣਾ ਉਪਰਾਲਾ ਹੈ। ਵਾਹਿਗੁਰੂ ਸਾਡੇ ਭਰਾ ਨੂੰ ਤੰਦਰੁਸਤੀ ਬਖਸ਼ੇ ਤੇ ਸਾਡਾ ਸਾਰੇ ਦੋਸਤਾਂ ਦੇ ਇਸੇ ਤਰ੍ਹਾਂ ਪਿਆਰ ਮੁਹੱਬਤ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਮੈਂ ਨਿਊ ਕੋਕਿਲਾ ਹਸਪੀਟਲ ਤੋਂ ਆਇਆ ਹੈਗਾ ਜੀ, ਜਗਰਾਉਂ ਤੋਂ, ਤੇ ਮੇਰੀ ਟੀਮ ਦੇ ਸਾਰੇ ਮੈਂਬਰ ਆਏ ਹੋਏ ਹੈਗੇ। ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ, ਹਰੀਸ਼ ਟੀਮ ਦਾ ਇੰਚਾਰਜ ਹੈਗਾ ਤੇ मैडम हैगे सर और प्रदीप जी हैं साथ में। मेरे टीम के दस से ज़्यादा मेंबर आए हुए हैं जो कि उनकी सपोर्ट में आए हुए हैं कि प्रॉपर एक ब्लड बैंक कैंप को प्रॉपर तरीके से हैंडल करके उसको चलाना, हर एक डोनर का ख्याल रखना, वो हमारा काम है और उसको प्रॉपर तरीके से हम कर रहे हैं। और thank you भाई साहब का आज जन्मदिन पे जो हमें बुलाया और इतना अच्छा काम कर रहे हैं, उसके लिए बहुत बहुत thank you.
ਔਰ ਕਿਤਨੀ ਜਿਹੜੀ ਯੂਨਿਟ ਹੋ ਚੁੱਕੀ ਹੈ ਜੀ?
अभी अस्सी से ऊपर यूनिट हो चुके हैं जी। अभी थोड़ा टाइम ही हुआ स्टार्ट हुए, डेढ़ सौ प्लस यूनिट होने के आसार हैं।
ਬਹੁਤ ਵਧੀਆ ਕੈਂਪ ਚੱਲ ਰਿਹਾ ਹੈ ਸਰ। ਦੇਖੋ, ਸਟਾਰਟਿੰਗ ਤੋਂ ਸਵੇਰ ਤੋਂ ਹੀ ਬੜੀ ਡੋਨਰਾਂ ਦੇ ਵਿੱਚ ਉਤਸਾ- ਉਤਸ਼ਾਹਤਾ ਹੈਗੀ ਹੈ। ਕਾਫੀ ਸੰਖਿਆ ਡੋਨਰ ਅਜੇ ਤੱਕ ਸੌ ਦੇ ਕਰੀਬ ਬਲੱਡ ਡੋਨੇਟ ਕਰ ਵੀ ਚੁੱਕੇ ਹੈ ਤੇ ਉਸ ਤੋਂ ਬਾਅਦ ਕੰਟੀਨਿਊਸਲੀ ਡੋਨਰਸ ਆ ਰਹੇ ਹੈ ਜੀ, ਤੇ ਬੜਾ ਵਧੀਆ ਲੱਗ ਰਿਹਾ। ਦੇਖੋ, ਬੜਾ ਵਧੀਆ ਅਰੇਂਜਮੈਂਟ ਕੀਤਾ ਹੋਇਆ ਇੱਥੇ ਤੇ
ਤੁਹਾਨੂੰ ਲੱਗਦਾ ਕਿ ਇਦਾਂ ਦੇ ਕੈਂਪ ਹੋਣੇ ਚਾਹੀਦੇ?
ਹਾਂਜੀ ਹਾਂਜੀ ਬਿਲਕੁਲ। ਦੇਖੋ, ਇੱਕ ਬਲੱਡ ਡੋਨੇਸ਼ਨ ਇੱਕ ਸਹੀ ਕਮਿਊਨਿਟੀ ਦੇ ਵਿੱਚ ਕੀ ਹੈ ਕਿ ਆਪਾਂ ਸਹੀ ਅਰਾਊਂਡ ਸਰਾਊਂਡਿੰਗ ਬਹੁਤ ਵਧੀਆ ਹੈਗਾ ਹੈ ਤੇ ਇਹੋ ਜਿਹੇ ਕੈਂਪ ਲੱਗਣੇ ਚਾਹੀਦੇ ਆ ਤੇ ਬੜਾ ਵਧੀਆ ਅਰੇਂਜਮੈਂਟ ਕੀਤਾ ਹੋਇਆ ਬਾਈ ਨੇ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਮ ਬਾਈ ਜਗਦੀਪ ਸਿੰਘ ਗਟਰਾ ਨਗਰ ਆਪਣੇ ਨਗਰ ਪੰਚਾਇਤ ਦੇ ਪ੍ਰਧਾਨ ਆ। ਇਹਨਾਂ ਹਰ ਸਾਲ ਲਗਾਤਾਰ ਚਾ- ਚੌਥਾ ਸਾਲ ਹੈ ਕਿ ਇਹਨਾਂ ਨੇ ਆਪਣੇ ਜਨਮ ਦਿਨ ਤੇ ਬਲੱਡ ਦਾ ਕੈਂਪ ਲਵਾਇਆ। ਇਦਾਂ ਦੇ ਉਪਰਾਲੇ ਕਰਨੇ ਚਾਹੀਦੇ ਆ ਕਿ ਲੋੜਵੰਦਾਂ ਨੂੰ ਅਹ ਹਸਪੀਟਲਾਂ 'ਚੋਂ ਮਹਿੰਗਾ ਬਲੱਡ ਨਾ ਖਰੀਦਣਾ ਪਵੇ ਤੇ ਇਦਾਂ ਦੇ ਦਾਨ ਕੀਤੇ ਹੀ ਆਪਣਾ ਬਲੱਡ ਜਿਹੜੇ ਦਾਨ ਕੀਤੇ ਜਾਂਦੇ ਆ, ਉਹ ਡੋਨੇਟ ਕੀਤੇ ਜਾਂਦੇ ਆ ਲੋੜਵੰਦਾਂ ਨੂੰ। ਅਸੀਂ ਕਾਮਨਾ ਕਰਦੇ ਹਾਂ ਬਾਈ ਜੀ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ, ਅੱਗੇ ਤੋਂ ਵੱਧ ਚੜ੍ਹ ਕੇ ਇਦਾਂ ਦੇ ਕੰਮਾਂ 'ਚ ਸਹਿਯੋਗ ਕਰਨ ਤੇ ਆਉਣ ਵਾਲੀ ਪੀੜ੍ਹੀ ਨੂੰ ਮੋਟੀਵੇਟ ਕਰਨ ਵੀ ਇਦਾਂ ਦੇ ਕਾਰਜ ਕਰਨੇ ਬਹੁਤ ਜ਼ਰੂਰੀ ਆ।